ਮਾਂ-ਬਾਪ ਹੁੰਦੇ ਆ, ਉਹ ਫਿਰ ਉਹਨਾਂ ਦੇ ਪੁੱਤ ਪੋਤਰਾ ਹੋ ਜਾਂਦਾ। ਫਿਰ ਉਹਨਾਂ ਨੂੰ ਇਹ ਵੀ ਹੁੰਦੀ ਹੈ, ਚਿਣਗ ਹੁੰਦੀ ਹੈ ਕਿ ਹੁਣ ਇਹ ਸਾਡੇ ਪੁੱਤ ਪੋਤਰੇ ਜਿਹੜੇ, ਇਹਨਾਂ ਦਾ ਵਿਆਹ ਅਸੀਂ ਦੇਖ ਕੇ ਜਾਣਾ। ਦਾਦੀ ਦਾਦੇ ਨੂੰ, ਨਾਨੀ ਨਾਨੇ ਨੂੰ ਇਹ ਵੀ ਹੁੰਦਾ ਕਿ ਅਸੀਂ ਇਹਨਾਂ ਦਾ ਵਿਆਹ ਦੇਖ ਕੇ ਜਾਣਾ। ਉਦੋਂ ਤੱਕ ਫਿਰ ਉਹ ਇੰਤਜ਼ਾਰ ਵੀ ਕਰਦੇ ਆ, ਪਰ ਜ਼ਿਆਦਾਤਰ ਲੋਕ ਉੱਥੋਂ ਤੱਕ ਨਹੀਂ ਪਹੁੰਚਦੇ। ਜ਼ਿਆਦਾਤਰ ਲੋਕ ਅੱਧ ਵਿਚਕਾਰ ਹੀ ਜਿਹੜਾ ਨਾ ਉਹ ਸਾਥ ਛੱਡ ਜਾਂਦੇ ਆ। ਤੇ ਜਦੋਂ ਐਂਡ ਵਾਲੇ ਦਿਨ ਹੁੰਦੇ ਆ, ਜਦੋਂ ਗੋਡੇ ਜਵਾਬ ਦੇ ਜਾਂਦੇ ਆ, ਜਦੋਂ ਅੱਖਾਂ ਤੋਂ ਦਿਖਣਾ ਬੰਦ ਹੋ ਜਾਂਦਾ ਹੈ, ਜਦੋਂ ਦੰਦ ਝੜ ਜਾਂਦੇ ਆ, ਜਦੋਂ ਕੰਨਾਂ ਤੋਂ ਸੁਣਨਾ ਬੰਦ ਹੋ ਜਾਂਦਾ ਹੈ, ਉਦੋਂ ਫਿਰ ਬੰਦਾ ਇਹ ਸੋਚਦਾ ਹੈ ਕਿ ਯਾਰ ਅਸੀਂ ਆਪਣੇ ਲਈ ਤੇ ਕੁਝ ਕੀਤਾ ਹੀ ਨਹੀਂ। ਫਿਰ ਕਿਉਂਕਿ ਬੰਦੇ ਕੋਲੇ ਟਾਈਮ ਹੁੰਦਾ ਹੈ, ਕਹਾਣੀਆਂ ਸੁਣਨੀਆਂ, ਸਟੋਰੀਆਂ ਸੁਣਨੀਆਂ, ਪਾਠ ਸੁਣਨਾ, ਜਦੋਂ ਉਹਦੇ ਵਿੱਚ ਸਭ ਕੁਝ ਇਹ ਹੁੰਦਾ ਹੈ ਕਿ ਤੁਸੀਂ ਇਸ ਦੁਨੀਆ ਤੇ ਆਏ ਹੋ, ਕੀਤਾ ਕੀ ਹੈ ਤੁਸੀਂ? ਵੀ ਜੇ ਤੁਸੀਂ ਕਹਿੰਦੇ ਆ ਕਿ ਅਸੀਂ ਆਪਦੇ ਬੱਚੇ ਪੜ੍ਹਾਏ ਲਿਖਾਏ, ਅਸੀਂ ਆਪਦੇ ਪੁੱਤ ਪੋਤਰੇ ਪੜ੍ਹਾਏ ਲਿਖਾਏ, ਤੇ ਭਾਈ ਜਿਹੜੇ ਪੰਛੀ ਹੈ।